ਤੇ ਆ ਵੀ ਚੈੱਕ ਕਰਿਓ, ਡਿਜ਼ਾਈਨ ਨੈਕ ਦਾ ਬਹੁਤ ਹੀ ਪਿਆਰਾ ਜੇ, ਬਹੁਤ ਜ਼ਿਆਦਾ ਸੋਹਣਾ ਡਿਜ਼ਾਈਨ ਜੇ। ਤੇ ਨਾਲ ਦੁਪੱਟਾ ਟਾਈ ਐਂਡ ਡਾਈ ਦਾ ਤੇ ਬਹੁਤ ਹੀ ਪਿਆਰਾ ਇਹਦੇ ਵਿੱਚ ਵਰਕ ਜੇ ਸਾਰੇ ਸੂਟ ਦੇ ਉੱਤੇ, ਤੇ ਨਾਲ ਇਹਦੇ ਬਾਜੂ ਵਰਕ ਐਡ ਰਹਿਣਾ ਜੇ। ਕਲਰ ਹੈਗਾ ਜੇ ਬਲੈਕ, ਫੈਬਰਿਕ ਹੈਗਾ ਜੇ ਕੈਮਰਿਕ ਕਾਟਨ ਦਾ। ਆਹ ਡਿਜ਼ਾਈਨ ਆਉਂਦਾ ਜੇ ਇਹਦੀਆਂ ਬਾਹਾਂ ਦੇ ਉੱਪਰ। ਰੇਟ ਆਉਂਦਾ ਜੇ ਇਹਦਾ ਸੂਟ ਦਾ ਸਿਰਫ ਤੇ ਸਿਰਫ 745 ਰੁਪਏ, ਉਹ ਵੀ ਫ੍ਰੀ ਸ਼ਿਪਿੰਗ ਦੇ ਨਾਲ। ਆ ਵੀ ਸੂਟ ਤੁਹਾਨੂੰ ਸੇਮ ਰੇਟ ਦੇ ਵਿੱਚ ਹੀ ਮਿਲ ਜਾਣਾ ਜੇ, ਸ਼ਿਪਿੰਗ ਫ੍ਰੀ ਦੇ ਨਾਲ ਮਿਲਣਾ ਜੇ 745 ਰੁਪਈਆਂ ਦਾ। ਨੈਕ ਦਾ ਡਿਜ਼ਾਈਨ ਚੈੱਕ ਕਰ ਲਿਓ, ਬਹੁਤ ਪਿਆਰਾ ਡਿਜ਼ਾਈਨ ਜੇ। ਕਲਰ ਹੈਗਾ ਜੇ ਸੂਟ ਦਾ ਬਲੈਕ ਤੇ ਬਹੁਤ ਹੀ ਪਿਆਰਾ ਸੂਟ ਜੇ। ਆ ਲਓ ਜੀ, ਆ ਹੈਗਾ ਜੇ ਇਹਦੇ ਘੇਰੇ ਦੇ ਉੱਤੇ ਵਰਕ, ਬਹੁਤ ਪਿਆਰਾ ਵਰਕ ਜੇ ਘੇਰੇ ਤੇ, ਤੇ ਇਹਦਾ ਨਾਲ ਬਹੁਤ ਸੋਹਣਾ ਆਉਣਾ ਜੇ ਬਾਜੂ ਵਰਕ। ਆ ਲਓ ਚੈੱਕ ਕਰਿਓ, ਆ ਬਣਿਆ ਜੇ ਡਿਜ਼ਾਈਨ ਸਾਰਾ ਸੂਟ ਦਾ। ਦੁਪੱਟਾ ਆਉਣਾ ਜੇ ਔਰਗੈਂਜਾ ਦਾ ਨਾਲ, ਫੈਬਰਿਕ ਆਉਣਾ ਜੇ ਕੈਮਰਿਕ ਕਾਟਨ ਦਾ। ਕੈਮਰਿਕ ਕਾਟਨ ਦਾ ਸੂਟ ਆਉਣਾ ਜੇ, ਬਹੁਤ ਸੋਹਣਾ ਵਰਕ ਜੇ, ਬਹੁਤ ਜ਼ਿਆਦਾ ਪਿਆਰਾ ਡਿਜ਼ਾਈਨ ਜੇ। ਤੇ ਇਹਦੀ ਜਿਹੜੀ ਲੈਂਥ ਰਹਿਣੀ ਜੇ, ਉਹ ਰਹਿਣੀ ਜੇ 42 ਤੋਂ 44 ਤੁਸੀਂ ਬਣਾ ਸਕਦੇ ਜੇ। ਤੇ ਇਹਦਾ ਜਿਹੜਾ ਘੇਰਾ ਆ, ਇਸ ਕਾਰਨਰ ਤੋਂ ਲੈ ਕੇ ਤੇ ਇਸ ਕਾਰਨਰ ਤੱਕ ਜਿਹੜਾ ਜੇ ਇਹਦਾ 18 ਇੰਚ ਘੇਰਾ ਰੈਡੀ ਹੁੰਦਾ ਜੇ। ਤੇ ਜੇ ਕਿਸੇ ਨੇ ਵੱਧ ਘੇਰਾ ਕਰਨਾ ਆ ਤਾਂ ਇਹਨੂੰ ਲੇਸਿਸ ਦਾ ਡਿਜ਼ਾਈਨ ਕਰਕੇ ਤੁਸੀਂ ਜਿੱਦਾਂ ਮਰਜ਼ੀ ਰੈਡੀ ਕਰ ਸਕਦੇ ਜੇ। ਸ਼ਿਪਿੰਗ ਰਹਿਣੀ ਜੇ ਫ੍ਰੀ, ਰੇਟ ਆਉਣਾ ਜੇ 845 ਰੁਪਏ। ਆਹ ਕਰਿਓ ਚੈੱਕ, ਡਿਜ਼ਾਈਨ ਆ ਗਿਆ ਜੇ ਬੜਾ ਹੀ ਪਿਆਰਾ, ਬਹੁਤ ਜ਼ਿਆਦਾ ਸੋਹਣਾ ਡਿਜ਼ਾਈਨ ਜਿਹੜਾ ਤੁਸੀਂ ਸਾਡਾ ਵੇਖਿਆ, ਬਹੁਤ ਜ਼ਿਆਦਾ ਟ੍ਰੈਂਡਿੰਗ 'ਚ ਰਹਿੰਦਾ ਇਹ ਡਿਜ਼ਾਈਨ। ਦੁਪੱਟਾ ਨਾਲ ਔਰਗੈਂਜਾ ਦਾ ਜੇ ਤੇ ਆਹ ਪੈਨਲ ਵਰਕ ਬਣਿਆ ਜੇ। ਇਹਦਾ ਫੈਬਰਿਕ ਜਿਹੜਾ ਜੇ ਇਹ ਹੈਗਾ ਜੇ ਸ਼ਿਮਰ ਦਾ, ਸੌਰੀ, ਚਾਕਲੇਟ ਸ਼ਿਮਰ ਦਾ। ਇਸ ਸੂਟ ਨੂੰ ਵੀ ਤੁਸੀਂ ਬਿਨਾਂ ਲਾਈਨਿੰਗ ਤੋਂ ਸਟਿਚ ਕਰਵਾ ਸਕਦੇ ਜੇ, ਇਹ ਵੀ ਬਿਨਾਂ ਲਾਈਨਿੰਗ ਤੋਂ ਬਣ ਜਾਂਦਾ ਆ। ਤੇ ਨਾਲ ਦੁਪੱਟਾ ਹੈਗਾ ਜੇ ਔਰਗੈਂਜਾ ਦਾ। ਰੇਟ ਇਹਦਾ ਆਉਣਾ ਜੇ ਸੂਟ ਦਾ ਸੇਮ ਉਹੀ 845 ਰੁਪਏ, ਉਹ ਵੀ ਫ੍ਰੀ ਸ਼ਿਪਿੰਗ ਦੇ ਨਾਲ। ਤੇ ਇਹਦੇ ਵਿੱਚ ਆ ਗਿਆ ਜੇ ਬਹੁਤ ਸੋਹਣਾ ਲਾਈਟ ਗਾਜਰੀ ਸ਼ੇਡ, ਜਿਹਦੇ ਵਿੱਚ ਦੁਪੱਟਾ ਔਰਗੈਂਜਾ ਦਾ, ਡਬਲ ਡਾਈ ਕਲਰ ਦਾ ਦੁਪੱਟਾ ਮਿਲਣਾ ਜੇ ਤੁਹਾਨੂੰ। ਆ ਲਓ ਜੀ, ਆਹ ਸੋਹਣਾ ਜਿਹਾ ਦੁਪੱਟਾ ਜੇ ਇਹਦਾ। ਇਹ ਵੀ ਤੁਹਾਨੂੰ ਸੇਮ ਰੇਟ ਤੇ ਮਿਲ ਜਾਣਾ ਜੇ 845 ਰੁਪਈਆਂ ਦੇ ਨਾਲ। ਤੇ ਆਹ ਮਿਲਣਾ ਜੇ ਇਹਦੇ ਵਿੱਚ ਤੀਸਰਾ ਕਲਰ ਆਪਣੇ ਕੋਲ, ਇਹ ਵੀ ਸੇਮ ਰੇਟ 'ਚ ਮਿਲ ਜਾਣਾ ਜੇ 845 ਰੁਪਈਆਂ ਦੇ ਨਾਲ। ਰੇਟ ਬਹੁਤ ਸੋਹਣਾ ਜੇ, ਕੁਆਲਿਟੀ ਬਹੁਤ ਸੋਹਣੀ ਜੇ, ਵਰਕ ਬਹੁਤ ਜ਼ਿਆਦਾ ਸ਼ਾਨਦਾਰ ਜੇ। ਚੈੱਕ ਕਰੋ ਸਾਰੇ ਵਰਕ ਇਹਨਾਂ ਦੇ। ਤੇ ਆਹ ਪੈਨਲ ਦਾ ਵਰਕ ਜੇ ਬਹੁਤ ਸੋਹਣਾ ਇਹਦੇ ਵਿੱਚ ਬਣਿਆ। ਦੁਪੱਟਾ ਔਰਗੈਂਜਾ ਦਾ, ਰੇਟ 845 ਰੁਪਏ। ਤੇ ਆਹ ਹੁਣ ਆ ਗਏ ਜੇ ਥੋੜੇ ਪਲੱਸ ਰੇਂਜ ਦੇ ਵਿੱਚ ਸੂਟ, ਜਿਹਦੇ ਵਿੱਚ ਤੁਸੀਂ ਵੇਖ ਲਿਓ ਫੈਬਰਿਕ ਬਹੁਤ ਸੋਹਣਾ ਆਉਣਾ ਜੇ ਇਹਦੇ ਵਿੱਚ ਜਾਮ ਕਾਟਨ ਦਾ। ਬਹੁਤ ਸੋਹਣਾ ਸੂਟ ਜੇ ਜਾਮ ਕਾਟਨ ਦੇ ਉੱਤੇ ਤੇ ਵਰਕ ਬਹੁਤ ਸੋਹਣਾ ਜੇ। ਆਹ ਘੇਰੇ ਦਾ ਡਿਜ਼ਾਈਨ ਜੇ ਇਹਦਾ ਬੜਾ ਪਿਆਰਾ ਤੇ ਸ਼ਾਨਦਾਰ ਜਿਹਾ। ਆਹ ਛੋਟੀਆਂ ਛੋਟੀਆਂ ਬੂਟੀਆਂ ਮਿਲਣੀਆਂ ਜੇ ਵਿੱਚ, ਦੁਪੱਟਾ ਨਾਲ ਆਉਣਾ ਜੇ ਇਹਦੇ ਬਹੁਤ ਸ਼ਾਨਦਾਰ ਮਸਲੀਨ ਦਾ, ਟਾਈ ਐਂਡ ਡਾਈ ਦਾ, ਤੇ ਬਾਜੂ ਵਰਕ ਇਹਦੇ ਵਿੱਚ ਐਡ ਆਉਣਾ ਜੇ। ਆਹ ਲਓ ਜੀ, ਆਹ ਇਹਦੀਆਂ ਬਾਵਾਂ ਦਾ ਵਰਕ ਜੇ ਤੇ ਆਹ ਸਾਰਾ ਫਰੰਟ ਸੂਟ ਜੇ। ਫੈਬਰਿਕ ਹੈਗਾ ਜੇ ਜਾਮ ਕਾਟਨ ਦਾ, ਕਲਰ ਹੈਗਾ ਜੇ ਇਹਦਾ ਰਸਟ। ਰੇਟ ਮਿਲਣਾ ਜੇ 990 ਰੁਪਏ ਫ੍ਰੀ ਸ਼ਿਪਿੰਗ ਦੇ ਨਾਲ।
ਤੇ ਇੱਕ ਆ ਵੀ ਪਿਆਰਾ ਜਿਹਾ ਡਿਜ਼ਾਈਨ ਚੈੱਕ ਕਰ ਲਿਓ, ਆ ਗਿਆ ਜੇ ਕਾਟਨ ਦੇ ਉੱਤੇ, pure white, milky white suit ਜੇ। ਇਹਦਾ ਤੁਹਾਨੂੰ ਪਹਿਲਾਂ ਤਾਂ ਮੈਂ ਵਰਕ ਚੈੱਕ ਕਰਾ ਦਿੰਦਾ ਆ, ਪਹਿਲਾਂ ਕੁਆਲਿਟੀ ਦੱਸ ਦਿੰਦਾ ਸੂਟ ਦੀ ਤੁਹਾਨੂੰ ਮੈਂ। ਕੈਮਰਿਕ ਕਾਟਨ ਦਾ ਸੂਟ ਜੇ, ਜਿਹਦੇ ਵਿੱਚ ਨੈਕ ਦਾ ਡਿਜ਼ਾਈਨ ਹੈ ਬੜਾ ਸ਼ਾਨਦਾਰ, ਦੁਪੱਟਾ ਨਾਲ ਜੇ ਔਰਗੈਂਜਾ ਦਾ ਇਹਦੇ ਬਹੁਤ ਸ਼ਾਨਦਾਰ। ਤੇ ਇਹਦਾ ਭਾਜੀ ਖੋਲਿਓ ਡਿਜ਼ਾਈਨ ਹੋਰ। ਆ ਲਓ ਜੀ, ਆ ਇਹਦੇ ਆਉਂਦਾ ਜੇ ਬਾਹਾਂ ਦੇ ਉੱਪਰ ਡਿਜ਼ਾਈਨ, ਆ ਇਹਦੀਆਂ ਬਾਹਾਂ ਦੇ ਉੱਤੇ ਡਿਜ਼ਾਈਨ ਬਣਦਾ ਜੇ, ਬਹੁਤ ਹੀ ਪਿਆਰਾ ਡਿਜ਼ਾਈਨ ਜੇ, ਬੜਾ ਹੈਵੀ ਡਿਜ਼ਾਈਨ ਆ। ਨੈਕ ਦਾ ਡਿਜ਼ਾਈਨ ਆ ਤੇ ਬਾਹਾਂ ਦੇ ਉੱਤੇ ਬਣਦਾ ਜੇ ਡਿਜ਼ਾਈਨ। ਰੇਟ ਇਹਦਾ ਵੀ ਆਉਣਾ ਜੇ ਸੇਮ ਉਹੀ 990 ਰੁਪਏ, ਉਹ ਵੀ ਫ੍ਰੀ ਸ਼ਿਪਿੰਗ ਦੇ ਨਾਲ। ਤੇ ਆਹ ਡਿਜ਼ਾਈਨ ਜਿਹੜਾ ਆ, ਇਹ ਤਾਂ ਹਮੇਸ਼ਾ ਟ੍ਰੈਂਡਿੰਗ 'ਚ ਰਹਿੰਦਾ ਆ। ਇਹ ਵੀ ਆ ਗਿਆ ਜੇ ਆਪਣੇ ਕੋਲ ਬਹੁਤ ਸੋਹਣਾ ਬਲੈਕ ਸੂਟ, ਜਿਹਦੇ ਵਿੱਚ ਤੁਸੀਂ ਵਰਕ ਵੇਖਿਓ ਪਹਿਲਾਂ ਤਾਂ। ਕਸਟਮਰ ਬਹੁਤ ਜ਼ਿਆਦਾ ਵਰਕ ਨੂੰ ਲੈ ਕੇ ਡਿਮਾਂਡ ਕਰਦੇ ਸੀ ਇਸ ਸੂਟ ਦੀ। ਖੁੱਲ ਜਾ ਸਿਮ ਸਿਮ, ਜਿਹਦੀ ਕਰ ਗਿਆ ਭਰਾ। ਆ ਲਓ ਜੀ, ਆ ਵੇਖੋ ਕਿੱਥੋਂ ਤੱਕ ਇਹਦਾ ਵਰਕ ਬਣਿਆ ਜੇ। ਸਾਰਾ ਹੀ ਵਰਕ ਕੱਟ ਵਰਕ ਵਾਲਾ ਜੇ, ਬਹੁਤ ਪਿਆਰਾ ਵਰਕ ਜੇ। ਤੇ ਇਹਦਾ ਜਿਹੜਾ ਜੇ ਸੂਟ ਆਉਣਾ ਜੇ, ਇਹ ਵੀ ਕਾਟਨ ਦਾ, ਬਿਨਾਂ ਲਾਈਨਿੰਗ ਤੋਂ ਸਟਿਚ ਹੋ ਜਾਣਾ ਜੇ। ਆਹ ਸੇਮ ਇਦਾਂ ਮਾਡਲ ਵਾਂਗੂ ਇਹ ਬਣਿਆ ਜੇ। ਕਾਲਾ ਸੂਟ ਹੈ, ਕਾਲੇ ਜਿਹੇ ਰੰਗ ਦੀ ਫੋਟੋ ਆ, ਪੂਰਾ ਕਲੀਅਰ ਨਹੀਂ ਦਿਖਣ ਡਿਆ ਸੂਟ, ਇੱਥੋਂ ਵੇਖ ਲਓ ਤੁਸੀਂ। ਔਰਗੈਂਜਾ ਦਾ ਆਉਣਾ ਜੇ ਦੁਪੱਟਾ ਇਹਦੇ ਨਾਲ। ਤੇ ਇਹਦਾ ਸੂਟ ਦਾ ਜਿਹੜਾ ਘੇਰਾ ਆਉਣਾ ਜੇ, ਉਹ ਤੁਹਾਨੂੰ ਮਿਲ ਜਾਣਾ ਜੇ ਇਧਰੋਂ ਇਸ ਕੱਟ ਤੋਂ ਲੈ ਕੇ ਇਸ ਕੱਟ ਤੱਕ ਜਿਹੜਾ ਜੇ 21-22 ਇੰਚ ਤੱਕ ਰੈਡੀ ਹੋ ਜਾਂਦਾ ਜੇ। 21-22 ਰੈਡੀ ਕਰ ਸਕਦੇ, ਜਿਹਦੇ ਨੀਚੇ ਇਹਦੇ ਕੱਟ ਵਰਕ ਹੋਇਆ ਮਿਲਣਾ ਜੇ ਤੁਹਾਨੂੰ। ਤੇ ਆਹ ਸੋਹਣਾ ਜਿਹਾ ਇਹਦਾ ਕੱਟ ਵਰਕ ਜਿਹੜਾ ਬੋਰਿੰਗ ਦਾ ਵਰਕ ਤੁਹਾਨੂੰ ਮਿਲ ਜਾਣਾ ਜੇ। ਤੇ ਆਹ ਨਾਲ ਇਹਦੀਆਂ ਆਉਂਦੀਆਂ ਜੇ ਬਾਹਾਂ ਦੇ ਉੱਤੇ ਵਰਕ ਬਣਿਆ, ਬਹੁਤ ਹੀ ਪਿਆਰਾ ਵਰਕ ਜੇ, ਬਹੁਤ ਜ਼ਿਆਦਾ ਸੋਹਣਾ ਸੂਟ ਜੇ। ਔਰਗੈਂਜਾ ਦੇ ਦੁਪੱਟੇ ਦੇ ਨਾਲ ਜੇ, ਕਾਟਨ ਦਾ ਸੂਟ ਜੇ, ਬਿਨਾਂ ਲਾਈਨਿੰਗ ਤੋਂ ਸਟਿਚ ਹੋਣ ਵਾਲਾ। ਰੇਟ ਦੇਣਾ ਤੁਹਾਨੂੰ ਇਹਦਾ ਸਿਰਫ ਤੇ ਸਿਰਫ 990 ਰੁਪਏ। ਇਸੇ ਦੇ ਵਿੱਚ ਇੱਕ ਕਲਰ ਦੇ ਦੇਣਾ ਤੁਹਾਨੂੰ ਆਪਾਂ ਬਹੁਤ ਸ਼ਾਨਦਾਰ। ਕਲਰ ਕਿਹੜਾ ਭਾਜੀ ਇਹ?
ਰਾਣੀ ਕਲਰ ਸ਼ਾਇਦ, ਮਜੈਂਟਾ।
ਰਾਣੀ ਕਲਰ ਜਿਹਾ, ਹਾਂ। ਤੇ ਆਹ ਕੁੜੀ ਨੇ ਪਾਇਆ ਜੇ ਸੂਟ ਸੇਮ ਮਾਡਲ ਵਰਗਾ, ਤੁਸੀਂ ਵੀ ਲੈ ਸਕਦੇ ਜੇ ਸੂਟ। ਕਲਰ ਇਹਦੇ ਵਿੱਚ ਤਿੰਨ ਨੇ ਆਪਣੇ ਕੋਲ, ਬਲੈਕ ਤੇ ਇੱਕ ਆ ਰਾਣੀ ਸ਼ੇਡ ਤੇ ਇੱਕ ਆ ਥੱਲੇ ਇਹਦੇ ਸ਼ੇਡ ਹੈ, ਇਹ ਵੀ ਤੁਹਾਨੂੰ ਦਿਖਾ ਦਿੰਦਾ। ਆਹ ਲਓ, ਚੈੱਕ ਕਰੋ ਵਰਕ ਇਹਦਾ ਸੂਟ ਦਾ, ਬਹੁਤ ਸੋਹਣਾ ਵਰਕ ਜੇ, ਬਾਹਾਂ ਤੇ ਵਰਕ ਨਾਲ ਆਉਂਦਾ ਜੇ। ਦੁਪੱਟਾ ਇਹਦੇ ਨਾਲ ਵੀ ਸੇਮ ਆਉਣਾ ਜੇ, ਔਰਗੈਂਜਾ ਦਾ ਕੱਟ ਵਰਕ ਵਾਲਾ। ਰੇਟ ਇਹਦਾ ਵੀ ਸੇਮ ਆਉਣਾ ਜੇ 990 ਰੁਪਏ। ਕਰੀਮ ਕਲਰ ਦਾ ਆ ਗਿਆ ਜੇ ਸੂਟ, ਬਹੁਤ ਹੀ ਪਿਆਰਾ ਆ ਗਿਆ ਜੇ ਡਿਜ਼ਾਈਨ ਇਹਦੇ ਘੇਰੇ ਦੇ ਉੱਤੇ ਵਰਕ ਬਹੁਤ ਸੋਹਣਾ ਜੇ। ਤੇ ਇਹ ਪਰਪਲ ਜਿਹੇ ਕਲਰ ਦੇ ਨਾਲ ਡਿਜ਼ਾਈਨ ਬਣਿਆ ਜੇ ਘੇਰੇ ਦੇ ਉੱਤੇ, ਤੇ ਪਰਪਲ ਹੀ ਇਹਦੇ ਵਿੱਚ ਬੂਟੀਆਂ ਜੇ ਤੇ ਕਰੀਮ ਕਲਰ ਦਾ ਸੂਟ ਜੇ। ਦੁਪੱਟਾ ਨਾਲ ਮਸਲੀਨ ਦਾ ਜੇ, ਸੇਮ ਪਰਪਲ ਕਲਰ ਦਾ ਡਾਈ ਹੋਇਆ। ਬਾਜੂ ਵਰਕ ਇਹਦੇ ਵਿੱਚ ਵੀ ਐਡ ਰਹਿਣਾ ਜੇ। ਆਹ ਲਓ, ਚੈੱਕ ਕਰ ਲਓ। ਇਹਦਾ ਵੀ ਸੂਟ ਦਾ ਰੇਟ ਸੇਮ ਆ ਜਾਣਾ ਜੇ 990 ਰੁਪਏ। ਬਹੁਤ ਸੋਹਣਾ ਸੂਟ ਜੇ, ਪਿਓਰ ਕਾਟਨ ਦਾ, ਰੇਟ ਸੇਮ ਉਹੀ ਆਉਣਾ 990 ਰੁਪਏ।